ਬਟਾਲਾ ਸੁਹੇਲ ਕਾਸਿਮ ਮੀਰ ਵੱਲੋਂ ਵੱਡੀ ਪੱਧਰ ਤੇ inspector S H O, sub inspector, A S I ਦੀ ਤਬਾਦਲੇ ਕੀਤੇ ਗਏ ਹਨ, ਜਿਸ ਦੇ ਤਹਿਤ ਅ, ਫਤਿਹਗੜ੍ਹ ਚੂੜੀਆਂ ਦੇ ਐਸਐਚਓ ਜੋ ਪ੍ਰਭਜੋਤ ਸਿੰਘ, ਉਹਨਾਂ ਦਾ ਤਬਾਦਲਾ ਕਿਲ੍ਹਾ ਲਾਲ ਸਿੰਘ ਥਾਣਾ ਕੀਤਾ ਗਿਆ, ਜਦਕਿ ਥਾਣਾ ਸਦਰ ਤੋਂ ਬਦਲ ਕੇ ਫਤਿਹਗੜ੍ਹ ਚੂੜੀਆਂ ਸਰਦਾਰ ਸੁਰਿੰਦਰਪਾਲ ਸਿੰਘ ਨਿਯੁਕਤ ਕੀਤੇ ਗਏ ਹਨ ਅਤੇ ਉਹਨਾਂ ਵੱਲੋਂ ਚਾਰਜ ਸੰਭਾਲ ਕੇ ਫਤਿਹਗੜ੍ਹ ਚੂੜੀਆਂ ਥਾਣੇ ਦਾ ਕੰਮਕਾਜ ਸ਼ੁਰੂ ਕਰ ਦਿੱਤਾ ਗਿਆ। ਗੱਲਬਾਤ ਕਰਦੇ ਹਾਂ ਸੁਰਿੰਦਰਪਾਲ ਸਿੰਘ ਨਾਲ। ਹਾਂਜੀ, ਅ, ਤੁਹਾਡਾ welcome ਹੈ ਜੀ ਫਤਿਹਗੜ੍ਹ ਚੂੜੀਆਂ ਥਾਣੇ।
Thank you, thank you.
Sir, ਅਹ, ਕਿਸ ਤਰ੍ਹਾਂ ਦੀ ਸੋਚ ਲੈ ਕੇ ਤੁਸੀਂ ਆਏ ਹੋ, ਪਲੈਨਿੰਗ ਲੈ ਕੇ ਆਏ ਹੋ? ਕਿਉਂਕਿ ਇਹ ਫਤਿਹਗੜ੍ਹ ਚੂੜੀਆਂ ਹਰ ਵੇਲੇ ਜਿਹੜੀ ਹੈ ਚੁਣੌਤੀਆਂ ਭਰਿਆ ਇਹ ਜਿਹੜਾ ਪੁਲਿਸ ਸਟੇਸ਼ਨ ਹੈ, ਇੱਥੇ ਕ੍ਰਾਈਮੀ ਆ, ਨ- ਚਲੋ ਨਸ਼ੇ ਨੂੰ ਤੇ ਪੁਲਿਸ ਲੱਗੀ ਹੋਈ ਹੈ, ਤੁਸੀਂ ਕਿਸ ਤਰ੍ਹਾਂ ਦੀ ਸੋਚ ਲੈ ਕੇ ਆਏ ਜੀ?
ਇਹ ਜੀ ਅਹ, ਫਤਿਹਗੜ੍ਹ ਚੂੜੀਆਂ Crime ਵੱਖ-ਵੱਖ ਤਰ੍ਹਾਂ ਦਾ Crime ਹੈ ਇਸ ਵਕਤ ਜੋ ਚੱਲ ਰਿਹਾ ਜੀ। ਸਰਕਾਰ ਦੀਆਂ ਹਦਾਇਤਾਂ ਅਨੁਸਾਰ, ਸਾਡੇ ਸੀਨੀਅਰ ਅਫਸਰ ਦੀਆਂ ਹਦਾਇਤਾਂ ਅਨੁਸਾਰ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ। ਇਹਦੇ ਤੇ ਵੱਧ ਤੋਂ ਵੱਧ ਕੰਮ ਕੀਤਾ ਜਾਏਗਾ। ਜੋ ਵੀ ਨਸ਼ੇ ਦਾ ਕੰਮ ਕਰਦੇ ਆ, ਉਹਨਾਂ ਨੂੰ ਫੜਿਆ ਜਾਏਗਾ ਤੇ ਵੱਧ ਤੋਂ ਵੱਧ ਬਰਾਮਦਗੀ ਕੀਤੀ ਜਾਏਗੀ।
ਅ, ਸਰ, ਪਿਛਲੇ ਇੱਕ ਹਫ਼ਤੇ ਦੌਰਾਨ ਕਾਫੀ ਅ, ਫਤਿਹਗੜ੍ਹ ਚੂੜੀਆਂ ਸ਼ਹਿਰ 'ਚ ਵੀ ਤੇ ਲਾਗੇ ਲਾਗੇ ਪਿੰਡਾਂ 'ਚ ਵੀ ਨਾ ਅ, ਚੋਰੀਆਂ ਕਾਫੀ ਹੋਈਆਂ ਜੀ।
ਇਹ ਸਾਰੇ ਵੇਖ ਕੇ, ਸਾਰਾ ਮੁਆਇਨਾ ਕਰਕੇ ਅੱਜ ਮੈਂ ਹੁਣ ਹਾਜ਼ਰੀ ਇੱਥੇ ਪਾਈ ਹੈ। ਮੈਂ ਸਾਰਾ ਕਰਕੇ ਜੋ ਵੀ ਇਸ਼ੂਜ਼ ਹੈਗੇ ਆ, ਸਾਰੇ ਹੋ ਕੇ ਸਾਰਾ ਕੀਤਾ ਜਾਏਗਾ, ਹੱਲ ਕੀਤਾ ਜਾਏਗਾ।
ਸਰ, ਆਪਣੇ ਇਲਾਕੇ ਪਿੰਡਾਂ 'ਚ ਜਾਂ ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਇਹੋ ਅਪੀਲ ਹੈ ਕਿ ਜੋ ਵੀ ਆਪਣਾ ਇਨਫੋਰਮੇਸ਼ਨ ਹੈ, ਕੋਈ ਵੀ ਤੁਸੀਂ ਸਾਡੇ ਨਾਲ ਸ਼ੇਅਰ ਕਰੋਗੇ, ਉਹਨਾਂ ਦਾ ਨਾਂ ਗੁਪਤ ਰੱਖਿਆ ਜਾਏਗਾ। ਕੋਈ ਵੀ ਇਨਫੋਰਮੇਸ਼ਨ ਪੁਲਿਸ ਨਾਲ ਸ਼ੇਅਰ ਕਰੋਗੇ ਤੇ ਨਾਂ ਜਨਤਕ ਨਹੀਂ ਕੀਤਾ ਜਾਏਗਾ ਤੇ ਉਹਦੇ ਲਈ ਆਪਣਾ ਰੋਕਥਾਮ ਕੀਤੀ ਜਾਵੇਗੀ Crime ਦੇ ਵਿੱਚ।
ਅਹਿਮ ਕਿਸ ਨੂੰ ਚੁਣੌਤੀ ਮੰਗ- ਮੰਨਦੇ ਹੋ ਤੁਸੀਂ?
ਇਸ ਵੇਲੇ ਅਹਿਮ ਦਾ ਤੇ ਆਪਣਾ ਜਿਹੜਾ ਸਰਕਾਰ ਦੁਆਰਾ ਚੱਲ ਰਿਹਾ ਜੀ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤੇ ਕੰਸੰਟਰੇਟ ਕੀਤਾ ਜਾ ਰਿਹਾ ਜੀ। ਪਿਛਲੇ ਥਾਣਿਆਂ ਵਿੱਚ ਵੀ ਕਾਫੀ ਰਿਕਵਰੀ ਕੀਤੀ ਆ, ਕਾਫੀ ਬੰਦੇ ਸਲਾਖਾਂ ਦੇ ਪਿੱਛੇ ਭੇਜੇ ਨੇ। ਇੱਥੇ ਕੰਸੰਟਰੇਟ ਨਸ਼ਿਆਂ ਤੇ ਕੀਤਾ ਜਾਵੇ।
ਧੰਨਵਾਦ ਇਸ ਜੀ। ਅ, ਨਵ ਨਿਯੁਕਤ ਫਤਿਹਗੜ੍ਹ ਚੂੜੀਆਂ ਐਸਐਚਓ ਸੁਰਿੰਦਰਪਾਲ ਸਿੰਘ, ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਯੁੱਧ ਨਸ਼ੇ ਵਿਰੁੱਧ ਅ, ਪੰਜਾਬ ਪੁਲਿਸ ਤੇ ਪੰਜਾਬ ਸਰਕਾਰ ਵੱਲੋਂ ਅ, ਮੁਹਿੰਮ ਛੇੜੀ ਗਈ ਆ, ਉਸ ਨੂੰ ਲੈ ਕੇ ਜੋ ਵੀ ਜ਼ੀਰੋ ਟੋਲਰੈਂਸ ਤੇ ਇਹ ਜਿਹੜਾ ਅ, ਯੁੱਧ ਛੇੜਿਆ ਗਿਆ, ਉਸ ਨੂੰ ਲੈ ਕੇ ਉਹਨਾਂ ਵੱਲੋਂ ਪ੍ਰਾਇਓਰਟੀ ਹੋਏਗੀ ਤੇ ਵੱਧ ਤੋਂ ਵੱਧ ਕੋਸ਼ਿਸ਼ ਹੋਵੇਗੀ ਕਿ ਜਿਹੜਾ ਨਸ਼ਾ ਇੱਥੋਂ ਖਤਮ ਕੀਤਾ ਜਾ ਸਕੇ ਤੇ ਹੋਰ ਵੀ ਜਿਹੜੇ Crime ਵਾਲੇ ਆ, ਉਹਨਾਂ ਦਾ ਵੀ ਇੱਥੇ ਠੱਲ ਪਾਈ ਜਾਵੇਗੀ।